खाएगा उसमें भी तो कैंसर हो रहा है ना। आप क्या सोचिए, पान पराग पराग, पान मसाला सब बैन, सब कुछ बैन।
वो भी बंद रहेगा ना?
कुछ बाधाएं थी, कुछ लोगों ने कोर्ट को आगे कर दिया, कोर्ट का भी जजमेंट है। सारी बातें देखते हुए हमने निर्णय लिया है ताकि अगर बैन लगाए तो समय देकर मैंने हमेशा के लिए मैं इस पर बैन लगाऊं।
ਨਸ਼ੇ ਦੀ ਜਦੋਂ ਆਪਾਂ ਗੱਲ ਕਰਦੇ ਆ ਨਾ, ਤਾਂ ਨਸ਼ਾ ਵਿਕਣੋਂ ਬੰਦ ਕਾਹਤੋਂ ਨਹੀਂ ਹੁੰਦਾ? ਜਦੋਂ ਇਹ ਸਵਾਲ ਪੁੱਛਿਆ ਜਾਂਦਾ ਵਾ ਸਿਆਸਤ ਦੇ ਵਿੱਚ ਬੈਠੇ ਲੋਕਾਂ ਨੂੰ, ਤਾਂ ਉਹਨਾਂ ਦਾ ਜਵਾਬ ਹੁੰਦਾ ਕਿ ਨਸ਼ਾ ਵਿਕਣੋਂ ਤਾਂ ਨਹੀਂ ਬੰਦ ਹੋ ਰਿਹਾ ਕਿਉਂਕਿ ਇਹ ਬਹੁਤ ਗੁੰਝਲਦਾਰ ਮਸਲਾ ਵਾ, ਤਾਂ ਮੁਕੰਮਲ ਤੌਰ ਤੇ ਇਹਨੂੰ ਗੋਲ-ਮੋਲ ਕਰਕੇ ਗੱਲ ਨੂੰ ਤੇ ਪਰਾਂ ਸਿੱਟ ਦਿੰਦੇ ਆ। ਪਰ ਦੋਸਤੋ, ਜੇ ਨਸ਼ਾ ਵੇਚਣੋਂ ਬੰਦ ਕਰਨਾ ਨਾ, ਤਾਂ ਸਿਰਫ ਇੱਕ ਦਿਨ ਚਾਹੀਦਾ ਸਟੇਟ ਦੇ ਚੀਫ ਮਿਨਿਸਟਰ ਨੂੰ, ਸਟੇਟ ਦੇ ਸਿਹਤ ਮੰਤਰੀ ਨੂੰ ਸਿਰਫ ਇੱਕ ਦਿਨ ਚਾਹੀਦਾ ਜਿੱਦਣ ਉਹਨਾਂ ਨੇ ਆ ਕੇ ਐਲਾਨ ਕਰਨਾ। ਤੇ ਝਾਰਖੰਡ ਦੇ ਵਿੱਚ ਐਦਾਂ ਹੀ ਕੀਤਾ ਵਾ ਹੇਮੰਤ ਸੋਰੇਨ ਨੇ, ਜਿਹੜਾ ਉੱਥੋਂ ਦੇ ਮੁੱਖ ਮੰਤਰੀ, ਉਹਨਾਂ ਨੇ ਐਲਾਨ ਕੀਤਾ ਕਿ ਝਾਰਖੰਡ ਦੇ ਵਿੱਚ ਗੁਟਕਾ ਤੇ ਪਾਨ ਮਸਾਲੇ ਦੀ ਜਿਹੜੀ ਵਿਕਰੀ ਆ ਉਹ ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਆ। ਕੋਈ ਵੀ ਬੰਦਾ ਨਾ ਤਾਂ ਵੇਚੂਗਾ ਤੇ ਨਾ ਖਾਊਗਾ। ਜਿਹੜਾ ਖਾਊਗਾ ਉਹਦੇ ਤੇ ਵੀ ਸਖਤ ਕਾਰਵਾਈ ਹੋਣੀ ਹੈ, ਜਿਹੜਾ ਵੇਚੂਗਾ ਉਹਦੇ ਤਾਂ ਹੋਣੀ ਹੋਣੀ ਹੈ। ਸੋ ਇੱਕ ਦਿਨ ਚਾਹੀਦਾ ਜੇ ਨਸ਼ਾ ਬੰਦ ਕਰਨਾ, ਇੱਕ ਦਿਨ, ਇੱਕ ਦਿਨ ਵੀ ਮੈਂ ਜ਼ਿਆਦਾ ਕਹਿ ਰਿਹਾ, ਸਿਰਫ ਨੀਤ ਦਾ ਇੱਕ ਮੋਮੈਂਟ ਚਾਹੀਦਾ, ਇੱਕ ਮੌਕਾ ਚਾਹੀਦਾ ਜਦੋਂ ਸਰਕਾਰ ਇਹ ਫੈਸਲਾ ਕਰ ਲਵੇ ਕਿ ਅਸੀਂ ਆਪਦੀ ਨੌਜਵਾਨੀ ਨੂੰ ਬਚਾਉਣਾ ਵਾ। ਡਾਕਟਰ ਇਰਫਾਨ ਅੰਸਾਰੀ ਜਿਹੜੇ ਉੱਥੋਂ ਦੇ ਸਿਹਤ ਮੰਤਰੀ ਆ, ਉਹਨਾਂ ਨੇ ਕਿਹਾ ਕਿ ਮੇਰਾ ਸਿਹਤ ਮੰਤਰੀ ਹੋਣ ਦਾ ਫਰਜ਼ ਹੈ ਕਿ ਮੈਂ ਆਪਦੀ ਨੌਜਵਾਨੀ ਨੂੰ ਬਚਾਵਾਂ। ਇਹ ਜਿਹੜਾ ਜ਼ਹਿਰ ਖਾ ਖਾ ਕੇ ਆਪਦੇ ਆਪ ਨੂੰ ਗਾਲੀ ਜਾਂਦੇ ਆ, ਤੇ ਇਹਨਾਂ ਨੂੰ ਹੁਣ ਮੈਂ ਸਿਹਤਮੰਦ ਬਣਾਉਣਾ, ਇਹਨਾਂ ਦੀ ਸਿਹਤ ਦਾ ਮੈਂ ਧਿਆਨ ਰੱਖਣਾ, ਜਿਸ ਦੇ ਕਰਕੇ ਸਰਕਾਰ ਨੇ ਇਹ ਫੈਸਲਾ ਲਿਆ ਕਿ ਪੂਰੇ ਝਾਰਖੰਡ ਦੇ ਵਿੱਚ ਗੁਟਕਾ ਤੇ ਪਾਨ ਮਸਾਲਾ ਨਾ ਵਿਕੂਗਾ ਤੇ ਨਾ ਕੋਈ ਖਾਊਗਾ। ਤੇ ਜਦੋਂ ਗੱਲ ਆਉਂਦੀ ਹੈ ਆਪਣੇ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕਿ ਨਸ਼ਾ ਸ਼ਰੇਆਮ ਵਿਕਦਾ। ਤੇ ਹੁਣ ਇੱਥੋਂ ਇਹ ਸਮਝਣ ਦੀ ਲੋੜ ਹੈ ਕਿ ਜੇ ਸਰਕਾਰਾਂ ਦੀ ਮਿਲੀ ਭੁਗਤ ਆ, ਜੇ ਸਰਕਾਰ ਦੇ ਵਿੱਚ ਬੈਠੇ ਬੰਦਿਆਂ ਦੀ ਮਿਲੀ ਭੁਗਤ ਆ, ਤਾਂ ਹੀ ਅੱਜ ਤੱਕ ਨਸ਼ਾ ਵਿਕਦਾ ਤੁਰਿਆ ਆਉਂਦਾ ਤੇ ਪੰਜਾਬ ਦੀ ਨੌਜਵਾਨੀ ਦਿਨੋਂ ਦਿਨ ਖਤਮ ਹੋ ਰਹੀ ਹੈ। ਸੋ ਆਪਾਂ ਐਦਾਂ ਦੇ ਨੁਮਾਇੰਦੇ ਚੁਣੀਏ, ਐਦਾਂ ਦੇ ਲੋਕ ਚੁਣੀਏ ਜਿਹੜੇ ਆਪਦੇ ਅੰਦਰ ਜੁਰਤ ਰੱਖਣ ਕਿ ਜਦੋਂ ਸਰਕਾਰ ਦੇ ਵਿੱਚ ਆਉਣ ਤਾਂ ਆ ਕੇ ਇਹ ਫੈਸਲਾ ਲੈਣ ਕਿ ਅੱਜ ਤੋਂ ਨਸ਼ਾ ਬੰਦ।